ਸੰਗਰੂਰ ਨਗਰ ਕੌਂਸਲ ਦੇ ਵਿੱਚ ਰਾਜਨੀਤਿਕ ਉਥਲ-ਪੁਥਲ ਹੋਰ ਵੀ ਤੇਜ਼ ਹੋ ਗਈ ਹੈ। ਸੋ ਦੱਸ ਦਈਏ ਕਿ ਦੋ ਆਜ਼ਾਦ ਕੌਂਸਲਰਾਂ ਦੇ ਵੱਲੋਂ ਆਮ ਆਦਮੀ ਪਾਰਟੀ ਛੱਡ ਚੁੱਕੇ 8 ਕੌਂਸਲਰਾਂ ਦੇ ਹੱਕ ਦੇ ਵਿੱਚ ਆਉਣ ਤੋਂ ਬਾਅਦ ਹੁਣ ਕਈ ਕੌਂਸਲਰਾਂ ਨੇ ਨਗਰ ਕੌਂਸਲ ਪ੍ਰਧਾਨ ਤੋਂ ਆਪਣਾ ਸਮਰਥਨ ਵਾਪਸ ਲੈ ਲਿਆ। ਕੌਂਸਲਰਾਂ ਦਾ ਕਹਿਣਾ ਹੈ ਕਿ ਪ੍ਰਧਾਨ ਵੱਲੋਂ ਕੀਤੇ ਗਏ ਕਈ ਫੈਸਲੇ ਕੌਂਸਲਰਾਂ ਦੇ ਹਿੱਤ ਦੇ ਵਿੱਚ ਨਹੀਂ ਨੇ। ਇਸੇ ਕਰਕੇ ਉਹਨਾਂ ਨੇ ਸਮਰਥਨ ਵਾਪਸ ਲੈ ਕੇ ਇਸ ਮਾਮਲੇ ਬਾਰੇ ਡਿਪਟੀ ਕਮਿਸ਼ਨਰ ਸੰਗਰੂਰ ਰਾਹੁਲ ਚਾਬਾ ਜੀ ਨੂੰ ਮਿਲ ਕੇ ਆਪਣੀ ਸ਼ਿਕਾਇਤ ਦਿੱਤੀ ਹੈ। ਇਸ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਜਿਸ ਤਰ੍ਹਾਂ ਪੂਰੇ ਸ਼ਹਿਰ ਦੇ ਵਿੱਚ ਤਸਵੀਰਾਂ ਬਿਆਨ ਕਰਦੀਆਂ ਨੇ ਕਿ ਹਰ ਗਲੀ, ਹਰ ਥਾਂ ਉੱਤੇ ਗੰਦਗੀ ਦੇ ਨਾਲ ਲੋਕ ਬਿਮਾਰ ਹੋ ਰਹੇ ਨੇ ਤੇ ਲੋਕਾਂ ਨੂੰ ਇਸ ਗੰਦਗੀ ਦੇ ਨਾਲ ਹੋਰ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਦੇ ਨਾਲ ਹੀ ਚਾਹੇ ਮਹੱਲੇ ਦੇ ਵਿੱਚ ਸੀਵਰੇਜ ਦੀ ਸਮੱਸਿਆ ਹੋਵੇ, ਨਾਲੀਆਂ ਦੀ ਸਮੱਸਿਆ ਹੋਵੇ, ਹਰ ਪਾਸੇ ਵਾਰਡ ਦੇ ਵਿੱਚ ਲੋਕ ਬੇਹੱਦ ਦੁਖੀ ਨੇ। ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਵਾਰਡਾਂ ਨਿਵਾਸੀਆਂ ਨੇ ਸਾਨੂੰ ਆਪਣੀ ਕੀਮਤੀ ਵੋਟ ਦੇ ਕੇ ਜਿਤਾਇਆ ਹੈ ਤੇ ਹੁਣ ਇਹ ਆਪਣੇ ਵਾਰਡ ਦੇ ਲੋਕਾਂ ਦੇ ਲਈ ਕੰਮ ਹੀ ਨਹੀਂ ਕਰ ਪਾ ਰਹੇ ਨੇ, ਇਸ ਲਈ ਉਹ ਬੇਹੱਦ ਸ਼ਰਮਿੰਦਾ ਨੇ, ਜਿਸ ਕਾਰਨ ਉਹਨਾਂ ਨੇ ਇਹ ਵੱਡਾ ਫੈਸਲਾ ਲਿਆ ਤੇ ਜਦੋਂ ਤੱਕ ਨਗਰ ਕੌਂਸਲ ਪ੍ਰਧਾਨ ਵੱਲੋਂ ਪੂਰੀ ਵਿਉਂਤਬੰਦੀ ਦੇ ਨਾਲ ਉਹਨਾਂ ਦੀ ਸੁਣਵਾਈ ਨਹੀਂ ਕੀਤੀ ਜਾਵੇਗੀ, ਉਹ ਆਪਣਾ ਰੋਸ ਪ੍ਰਗਟ ਰੱਖਦੇ ਹੋਏ ਸ਼ਹਿਰ ਦੀ ਮੁਸ਼ਕਿਲਾਂ ਦੇ ਲਈ ਆਪਣੇ ਪੱਧਰ ਉੱਤੇ ਲੜਾਈ ਲੜਦੇ ਰਹਿਣਗੇ।
ਵੀਰ ਜੀ, ਪਹਿਲਾਂ ਤਾਂ ਡੀਸੀ ਸਾਹਿਬ ਨੂੰ ਅਸੀਂ ਇਸ ਕਰਕੇ ਮਿਲੇ ਵੀ ਸ਼ਹਿਰ ਦੇ ਜਿਹੜੇ ਮੇਨ ਮੁੱਢਲੀਆਂ ਲੋੜਾਂ ਸਾਡੀਆਂ, ਸਾਰਾ ਸ਼ਹਿਰ ਦੇ ਵਿੱਚ ਸੜਕਾਂ ਟੁੱਟ ਰਹੀਆਂ ਹੈਗੀਆਂ। ਡੀਸੀ ਰੋਡ ਵਾਲੀ ਰੋਡ ਖਰਾਬ ਹੈ ਜੀ, ਸੁਨਾਮ ਰੋਡ ਤੇ ਸਾਰਾ ਬੁਰਾ ਹਾਲ ਹੈ। ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਤੇ 30 ਜਗ੍ਹਾ ਦੇ ਉੱਤੇ ਅੱਜ ਅਸੀਂ ਦੇਖ ਕੇ ਆਏ ਕਿ ਕੀ ਕਹਿੰਦੇ ਕੂੜੇ ਦੇ ਢੇਰ ਲੱਗੇ ਪਏ ਆ ਵੀਰ ਜੀ, ਕੋਈ ਕੂੜਾ ਨਹੀਂ ਚੱਕਿਆ ਜਾ ਰਿਹਾ। ਸ਼ਹਿਰ ਤੇ ਇੰਨਾ ਬੁਰਾ ਹਾਲ ਹੈ, ਸ਼ਹਿਰ ਦੇ ਵਿੱਚ ਬਿਮਾਰੀ ਫੈਲ ਰਹੀ ਆ। ਸੀਵਰੇਜ ਦਾ ਪਾਣੀ ਪੀਣ ਵਾਲੇ ਪਾਣੀ ਦੇ ਨਾਲ ਮਿਕਸ ਹੋ ਕੇ ਲੋਕਾਂ ਦੇ ਘਰਾਂ 'ਚ ਜਾ ਰਿਹਾ। ਜਿਹੜੇ ਸਾਡੇ ਸਲੱਮ ਏਰੀਆ 22 ਨੰਬਰ ਵਾਰਡ ਹੋ ਗਿਆ, 23 ਨੰਬਰ, ਇਹਨਾਂ ਦੇ ਵਿੱਚ ਕਾਫੀ ਪ੍ਰੋਬਲਮ ਆ ਰਹੀ ਹੈ। ਇਸ ਕਰਕੇ 5 ਨੰਬਰ ਦੇ ਵਿੱਚ ਵੀ ਇੱਕ ਸਾਡਾ ਐਮਸੀ ਵੀ ਇਹੀ ਵਜ੍ਹਾ ਕਰਕੇ ਅੱਜ ਸਾਡਾ ਭਰਾ ਹਸਪੀਟਲ ਦੇ ਵਿੱਚ ਦਾਖਲ ਹੈ।
5 ਨੰਬਰ 'ਚ ਵੀ ਹੈ।
ਹੁਣ ਅਸੀਂ ਸਾਰੇ ਐਮਸੀ ਇਕੱਠੇ ਹੋ ਕੇ ਉਹਦਾ ਹੀ ਪਤਾ ਲੈਣ ਜਾਵਾਂਗੇ। ਇਸ ਕਰਕੇ ਅੱਜ ਡੀਸੀ ਸਾਹਿਬ ਨੇ ਇੱਕ ਮੰਗ ਪੱਤਰ ਦਿੱਤਾ ਗਿਆ ਵੀ ਸ਼ਹਿਰ ਵੱਲ ਬਹੁਤ ਧਿਆਨ ਦਿੱਤਾ ਜਾਵੇ ਇਸ ਕਰਕੇ।
ਕੀ ਕਾਰਨ ਹੈ ਕਿ ਜਿਹੜੇ 8 ਐਮਸੀ ਨੇ ਇਕੱਠੇ ਆਪਣੀ ਆਮ ਆਦਮੀ ਪਾਰਟੀ ਨੂੰ ਛੱਡ ਕੇ?
10 ਹੋ ਗਏ ਜੀ।
10 ਹੋ ਗਏ ਵੀਰ ਜੀ। ਹੁਣ ਜਿਨ੍ਹਾਂ ਨੇ ਦੋ ਵੀਰ ਜੀ ਨੇ ਬਾਹਰੋਂ ਸਮਰਥਨ ਤੇ ਰਿਪੂ ਜੀ ਤੇ ਲੱਗੇ ਸੀ ਜੀ ਨੇ, ਉਹ ਵੀ ਸਾਡੇ ਹੱਕ 'ਚ ਆ ਗਏ। ਹੁਣ ਅਸੀਂ ਅੱਜ 10 ਆਂਗੇ। ਕਾਰਨ ਇਹੀ ਹੈ ਵੀਰ ਜੀ ਵੀ ਪ੍ਰਧਾਨ ਸਾਡੇ ਸਭ ਦੀ ਕਿਸੇ ਦੀ ਸੁਣ ਨਹੀਂ ਰਹੇ, ਸ਼ਹਿਰ ਵੱਲ ਉਹਨਾਂ ਦਾ ਕੋਈ ਧਿਆਨ ਨਹੀਂ ਹੈਗਾ। ਉਹ ਬਿਲਕੁਲ ਹੀ ਸਾਨੂੰ ਇਗਨੋਰ ਕਰਕੇ ਸਾਡੇ ਵੀਰਾਂ ਦੇ ਪ੍ਰਤੀ ਜਾਤੀ ਸੂਚਕ ਸ਼ਬਦ ਬੋਲ ਕੇ ਕਾਫੀ ਕੁਝ ਗਲਤ ਬੋਲਿਆ ਜਾ ਰਿਹਾ ਸੀਗਾ ਜੀ। ਮੇਰੇ ਬਾਰੇ ਵੀ ਬਹੁਤ ਕਾਫੀ ਕੁਝ ਗਲਤ ਬੋਲਿਆ ਗਿਆ ਜੀ। ਇਸ ਕਰਕੇ ਸਾਨੂੰ ਪਾਰਟੀ ਤੋਂ ਅਸਤੀਫਾ ਦੇਣਾ ਪਿਆ ਤੇ ਕੱਲ੍ਹ ਅਸੀਂ, ਪਰਸੋਂ ਅਸੀਂ ਪਾਰਟੀ ਤੋਂ ਅਲਵਿਦਾ ਕਹਿ ਚੁੱਕੇ ਹਾਂ। ਹੁਣ ਤਾਂ ਅਸੀਂ ਆਪਦੇ ਆਪ ਨੂੰ ਆਜ਼ਾਦ ਮਹਿਸੂਸ ਕਰਾਂਗੇ ਤੇ ਆਜ਼ਾਦ ਹਾਂ।
ਠੀਕ। ਚਲੋ ਪਿੰਕੀ ਜੀ, ਜੇ ਗੱਲ ਕਰੀਏ ਕਿ ਅੱਜ 10 ਐਮਸੀ ਹੋ ਗਏ ਜਿਨ੍ਹਾਂ ਨੇ ਪਾਰਟੀ ਨੂੰ ਅਲਵਿਦਾ ਕਹਿਤਾ, ਜਦ ਕਿ ਸੰਗਰੂਰ ਨੂੰ ਆਮ ਆਦਮੀ ਪਾਰਟੀ ਦੀ ਰਾਜਧਾਨੀ ਕਹੀ ਜਾਂਦੀ ਸੀ।
ਜੀ। ਦੇਖੋ, ਕੋਈ ਜਿਹੜਾ ਸਾਡੀ ਤਾਂ ਦੇਖੋ ਜੀ, ਨੌਕਰੀ ਛੱਡਣ ਤੋਂ ਬਾਅਦ ਮੇਰੀ ਤਾਂ ਜੁਆਇਨਿੰਗ ਮਾਂ ਪਾਰਟੀ ਹੀ ਸੀ। 6 ਸਾਲ ਦੀ ਨੌਕਰੀ ਛੱਡੀ, ਇਸ ਵਾਸਤੇ ਜੁਆਇਨ ਕਰਿਆ, ਪੂਰੀ ਲਗਨ ਨਾਲ ਕੰਮ ਕਰਿਆ, ਸਭ ਨੂੰ ਪਤਾ, ਤੁਹਾਨੂੰ ਵੀ ਪਤਾ, ਰਾਈਟ।
ਇੱਥੇ ਪ੍ਰਧਾਨ ਬੜੀ ਚਾਅ ਨਾਲ ਬਣਾਇਆ ਸੀ, ਕਿਉਂਕਿ 5 ਸਾਲ ਹੋ ਗਏ ਸੀ ਇੱਥੇ ਕਮੇਟੀ 'ਚ ਕੋਈ ਕਮੇਟੀ ਨਹੀਂ ਸੀ ਬਣੀ। ਬਣਿਆ ਸੀ ਤੇ ਵੀ ਅਸੀਂ ਸ਼ਹਿਰ ਦੇ ਕੰਮ ਕਰਾਵਾਂਗੇ। ਲੋਕਾਂ ਨੇ ਵੀ ਸਾਨੂੰ ਬੜਾ ਵਧੀਆ ਸਮਰਥਨ ਦੇ ਕੇ ਆਜ਼ਾਦ, ਚਲੋ ਪਾਰਟੀ ਨੇ ਟਿਕਟ ਕੱਟਤੀ, ਕਿਸੇ ਵਜ੍ਹਾ ਕਰਕੇ ਕੱਟਤੀ, ਚਲੋ ਆਜ਼ਾਦ ਜਿੱਤ ਕੇ ਫੇਰ ਦੁਬਾਰਾ ਆ ਗਏ ਸੀ। ਠੀਕ ਹੈ ਜੀ, ਕੰਮਾਂ ਦੇ ਗੱਲ ਸੀ, 5 ਮਹੀਨੇ ਹੋ ਗਏ ਸਾਡੇ ਪ੍ਰਧਾਨ ਸਾਹਿਬ ਲਾਏ ਭੁਪਿੰਦਰ ਸਿੰਘ ਨਾਇਲ, ਉਹਨੂੰ ਬਾਰ-ਬਾਰ ਕਹਿ ਕਹਿ ਕੇ ਅਸੀਂ ਥੱਕ ਗਏ। ਤੁਹਾਨੂੰ ਪਤਾ ਹੀ ਆ, ਤੁਸੀਂ ਆਪ ਵੀ ਦੇਖਦੇ ਹੋ, ਤੁਸੀਂ ਖਬਰਾਂ ਲਾਉਂਦੇ ਹੋ, ਥਾਂ ਥਾਂ ਕੂੜੇ ਦੇ ਢੇਰ ਲੱਗੇ ਪਏ ਨੇ ਜੀ। ਤਿਉਹਾਰਾਂ ਦੇ ਦਿਨ ਚੱਲ ਰਹੇ ਨੇ, ਸੀਵਰੇਜ ਦੀ ਸਮੱਸਿਆ ਦਾ ਹੁਣ ਤੱਕ ਹੱਲ ਨਹੀਂ ਹੋਇਆ ਗਾ। ਆਹ ਡੀਸੀ ਰੋਡ ਹੈ, ਡੀਸੀ ਰੋਡ ਦਾ ਟੈਂਡਰ ਹੋ ਕੇ ਵਰਕ ਆਰਡਰ ਹੋਇਆ ਹੋਇਆ ਹੈਗਾ ਤੇ ਇਹ ਕੰਮ ਨਹੀਂ ਹੋ ਰਿਹਾ। ਸਾਰੇ ਸ਼ਹਿਰ ਦੇ ਵਿੱਚ ਗੋਡੇ ਗੋਡੇ ਟੋਏ ਨੇ ਜੀ। ਡੀਸੀ ਸਾਹਿਬ ਦਾ ਜਿੱਥੇ ਦਫ਼ਤਰ ਰੈਜ਼ੀਡੈਂਸ ਹੈ, ਉਹਦੇ ਮੂਹਰੇ ਨਹੀਂ ਸੜਕ ਬਣ ਰਹੀ। ਇਸ ਕਰਕੇ ਜਿਹੜੇ ਵੀ ਕੰਮ ਨੇ, ਜਾਣੀ ਕਿ ਕੋਈ ਪ੍ਰਧਾਨ ਧਿਆਨ ਨਹੀਂ ਸੀ ਦਿੰਦਾ, ਤਾਂ ਸਾਨੂੰ ਅਸਤੀਫਾ ਦੇਣਾ ਪਿਆ। ਹੁਣ ਅਸੀਂ ਆਜ਼ਾਦ ਤੌਰ ਤੇ ਸਾਰੇ ਜਿੰਨੇ 8 ਤੇ 2 10 ਐਮਸੀ ਸਾਹਿਬਾਨ ਇੱਕ ਪਲੇਟਫਾਰਮ ਤੇ ਇਕੱਠੇ ਆ, 8 ਤੇ 10 ਅਸੀਂ ਸ਼ਹਿਰ ਦੇ ਪ੍ਰਤੀ ਪੂਰੇ ਸੰਜੀਦਾ। ਅਸੀਂ ਹਰੇਕ ਅਫਸਰ ਸਾਹਿਬਾਨ ਨੂੰ ਮਿਲ ਕੇ ਸ਼ਹਿਰ ਦੇ ਪੂਰੇ ਕੰਮ ਕਰਾਉਣ ਲਈ ਤਨਦੇਹੀ ਦਾ ਜ਼ੋਰ ਲਾ ਰਹੇ।
ਪ੍ਰਧਾਨ ਦੇ ਉੱਤੇ ਐਮਐਲਏ ਸਾਹਿਬ ਬੈਠੇ ਨੇ, ਐਮਐਲਏ ਨੇ ਸਾਹਿਬ ਨਹੀਂ ਤੁਹਾਡੀ ਗੱਲ ਸੁਣੀ?
ਦੇਖੋ ਜੀ, ਐਮਐਲਏ ਸਾਹਿਬ ਲਵੇ ਆ ਦੂਜੇ ਮੇਰੇ ਸਾਥੀ ਸਾਹਿਬਾਨ ਗਏ ਹੋਣਗੇ, ਪਰ ਮੈਂ ਤਾਂ ਜਾਂਦਾ ਨਹੀਂ, ਸਿੱਧੀ ਜੀ ਗੱਲ ਆ।
ਕਿਉਂ ਜੀ?
ਨਹੀਂ, ਆਪਦੇ ਆਪਦੇ ਨਹੀਂ ਬਣਦੇ, ਐਂ ਲਾ ਲਓ ਵੀ ਉਹਨਾਂ ਨੇ ਮੇਰੀ ਟਿਕਟ ਕੱਟਤੀ ਸੀਗੀ।
ਹੂੰ ਹੂੰ
ਮੈਨੂੰ ਰੋਸ ਹੈ ਇਸ ਗੱਲ ਦਾ, ਜਿਹਨੂੰ ਮੈਂ ਬਰਨਾਲਾ ਕੈਂਚੀਆਂ ਤੋਂ ਲੈ ਕੇ ਘਰ ਤੱਕ ਜਦੋਂ ਉਹਨਾਂ ਦਾ ਪ੍ਰੋਗਰਾਮ ਕਰਾਇਆ ਤੀ, ਹਫਤਾ ਪਹਿਲਾਂ ਨੋਟ ਸਿੱਟਦਾ ਫੁੱਲ ਸਿੱਟਦਾ ਲੈ ਕੇ ਗਿਆ ਸੀਗਾ, ਤੇ ਉਹ ਇੱਕ ਮੈਨੂੰ ਮੇਰੀ ਟਿਕਟ ਕੱਢ ਦੇਣ, ਜਿਹੜਾ ਆਪ ਵਾਅਦਾ ਕਰਿਆ ਸੀ ਵੀ ਤੁਸੀਂ ਇੱਥੋਂ ਟਿਕਟ ਲੜੋਗੇ, ਚੋਣ ਲੜੋਗੇ। ਠੀਕ ਹੈ ਜੀ, ਚਲੋ ਉਹ ਉਹਨਾਂ ਦੀ ਸਮਝ ਹੈ। ਠੀਕ ਹੈ ਜੀ, ਆਪਾਂ ਤਾਂ ਫੇਰ ਵੀ ਆਜ਼ਾਦ ਲੜ ਕੇ ਫੇਰ ਵੀ ਪਾਰਟੀ ਚ ਆ ਗਏ, ਚਾਹੇ ਜੀ ਇਹਨਾਂ ਨੇ ਪਰਚੇ ਹੀ ਦਰਜ ਕਰਾਤਾ ਸੀ। ਕੋਈ ਗੱਲ।
ਪ੍ਰਧਾਨ ਜੀ, ਅੱਜ ਤੁਸੀਂ ਵੀ ਜਿਹੜਾ ਪਹਿਲਾਂ ਪਾਰਟੀ ਨੂੰ ਸਮਰਥਨ ਦਿੱਤਾ ਸੀ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੂੰ, ਉਹ ਅੱਜ ਵਾਪਸ ਲੈ ਲਿਆ, ਕੀ ਕਾਰਨ ਸੀ?
ਕਾਰਨ ਅਸੀਂ ਸ਼ਹਿਰ ਦੇ ਵਿਕਾਸ ਲਈ ਪ੍ਰਧਾਨ ਬਣਾਉਣ 'ਚ ਸਮਰਥਨ ਦਿੱਤਾ ਸੀ, ਮੈਂ ਤੇ ਵਿਜੇ ਲੰਕੇਸ਼ ਨੇ, ਵੀ ਸ਼ਹਿਰ ਦਾ ਵਿਕਾਸ ਹੋਊਗਾ, ਕੰਮ ਹੋਣਗੇ। ਪਰ ਮੈਨੂੰ ਲੱਗਦਾ ਅੱਜ ਤੱਕ ਦਾ ਸੰਗਰੂਰ ਦਾ ਜੇ ਇਤਿਹਾਸ ਚੱਕ ਲਈਏ, ਇੰਨਾ ਬੁਰਾ ਹਾਲ ਕਦੇ ਵੀ ਸੰਗਰੂਰ ਦਾ ਨਹੀਂ ਹੋਇਆ। ਸ਼ਹਿਰ 'ਚ ਥਾਂ ਥਾਂ ਟੋਏ, ਥਾਂ ਥਾਂ ਕੂੜੇ ਦੇ ਢੇਰ, ਸੀਵਰੇਜ ਓਵਰਫਲੋ, ਬਿਮਾਰੀਆਂ ਹੋ ਰਹੀਆਂ। ਸਾਡੇ ਦੋ ਤਿੰਨ ਐਮਸੀ ਬਿਮਾਰ ਪਏ ਆ, ਮੈਨੂੰ ਖੁਦ ਬੁਖਾਰ ਚੜਿਆ ਰਿਹਾ ਇੱਕ ਹਫ਼ਤਾ, ਪਾਣੀ ਮਿਕਸ ਹੋ ਕੇ ਆ ਰਿਹਾ। ਸਾਰੇ ਅਸੀਂ ਉੱਤੇ ਤਾਈਂ ਅਰਜ਼ੀਆਂ ਲਿਖ ਲਿਖ ਥੱਕ ਗਏ, ਪੀਸੀ ਕਰਕੇ ਥੱਕ ਗਏ, ਕੋਈ ਸੁਣਵਾਈ ਨਹੀਂ ਹੋ ਰਹੀ। ਐਡਾ ਬੁਰਾ ਹਾਲ ਹੈ ਵੀ ਇੱਕ ਟਿਊਬ ਚਲਾਉਣ ਲਈ ਵੀ 10-10 ਵਾਰੀ ਫੋਨ ਕਰਨਾ ਪੈਂਦਾ। ਦੀਵਾਲੀ ਦਾ ਤਿਉਹਾਰ ਆ ਰਿਹਾ ਐਡਾ ਵੱਡਾ ਤੇ ਸ਼ਹਿਰ 'ਚ ਹਨੇਰਾ ਘੁੱਪ ਪਿਆ। ਹਰੇਕ ਵਾਰਡ 'ਚ ਜਿਹੜੇ 'ਚ ਮਰਜ਼ੀ ਦੇਖ ਲਓ, ਸਟਰੀਟ ਲਾਈਟ ਦਾ ਬੁਰਾ ਹਾਲ, ਵਾਟਰ ਸਪਲਾਈ ਦਾ ਬੁਰਾ ਹਾਲ, ਸੀਵਰੇਜ ਦਾ ਬੁਰਾ ਹਾਲ। ਵਿਕਾਸ ਦੇ ਕੰਮਾਂ ਦੇ ਕਈ ਸੜਕਾਂ ਦੇ ਟੈਂਡਰ ਹੋਏ ਆ, ਵਰਕ ਆਰਡਰ ਨਹੀਂ ਦਿੱਤੇ ਜਾ ਰਹੇ, ਕੰਮ ਨਹੀਂ ਸ਼ੁਰੂ ਕਰਾਏ ਜਾ ਰਹੇ। ਪਤਾ ਨਹੀਂ ਕੀ ਰਾਜਨੀਤੀ ਹੋ ਰਹੀ ਆ। ਤੇ ਅੱਜ ਅਸੀਂ ਡੀਸੀ ਸਾਹਿਬ ਨੂੰ ਮਿਲੇ ਆ, ਪਹਿਲਾਂ ਵੀ ਐਮਸੀ ਭਾਈ ਹਫਤਾ ਪਹਿਲਾਂ ਵੀ ਮਿਲੇ ਸੀ। ਏਡੀਸੀ ਸਾਹਿਬ ਨੇ ਬਹੁਤ ਵਧੀਆ ਰਿਸਪੌਂਸ ਦਿੱਤਾ। ਕੁਛ ਸਟਰੀਟ ਲਾਈਟ ਚਲਾਉਣ ਲਈ ਮਤਲਬ ਆ ਸਾਨੂੰ ਏਡੀਸੀ ਸਾਹਿਬ ਨੂੰ ਫੋਨ ਕਰਨੇ ਪੈਂਦੇ ਆ। ਫੌਗਿੰਗ ਮਸ਼ੀਨ ਲਈ ਏਡੀਸੀ ਸਾਹਿਬ ਨੇ ਫੋਨ ਕਰਿਆ। ਈਓ ਕੋਈ ਇੱਥੇ ਪੱਕਾ ਲੱਗਿਆ ਨਹੀਂ, ਟੈਂਪਰੇਰੀ ਚਾਰਜ ਆ ਉਹ।
ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਐਮਐਲਏ ਜੇ ਗੱਲ ਕਰੀਏ ਦੋ ਇੱਥੇ ਮੰਤਰੀ ਨੇ, ਕਿਉਂ ਨਹੀਂ ਕੰਮ ਹੋ ਰਿਹਾ?
ਕੰਮ ਇਹੀ ਤਾਂ ਸਮਝ ਨਹੀਂ। ਅੱਜ ਅੱਠ ਕੌਂਸਲਰਾਂ ਨੇ ਆਮ ਆਦਮੀ ਪਾਰਟੀ ਤੋਂ ਅਸਤੀਫਾ ਦਿੱਤਾ, ਨਾਲ ਅਸੀਂ ਸਮਰਥਨ ਵਾਪਸ ਲਿਆ। ਇਹਨਾਂ ਨੇ ਹਰੇਕ ਮੰਤਰੀ ਤੱਕ ਮੀਟਿੰਗਾਂ ਕਰ ਲੀਆਂ, ਉੱਤੇ ਤੱਕ ਇਹ ਕਹਿੰਦੇ ਮੀਟਿੰਗਾਂ ਹੋ ਗਈਆਂ, ਦਿੱਲੀ ਤੱਕ, ਸੀਐਮ ਸਾਹਿਬ ਤੱਕ। ਪਤਾ ਨਹੀਂ ਸੰਗਰੂਰ ਵੱਲ ਧਿਆਨ, ਮੈਨੂੰ ਤਾਂ ਐਂ ਲੱਗਦਾ ਵੀ ਸੰਗਰੂਰ ਜਿਵੇਂ ਲਵਾਰਸੀ ਛੱਡਿਆ ਪਿਆ ਹੁੰਦਾ, ਇਹ ਫੀਲ ਹੁੰਦਾ। ਕੋਈ ਕਿਸੇ ਦਾ ਕੰਮ ਨਹੀਂ, ਸਾਡੇ ਤਾਂ ਕੀ ਹੋਣੇ। ਇਹਨਾਂ ਦੇ ਆਪ ਪਾਰਟੀ ਦੇ ਸੀਨੀਅਰ ਮੀਤ ਪ੍ਰਧਾਨ ਨੇ, ਜੂਨੀਅਰ ਮੀਤ ਪ੍ਰਧਾਨ ਨੇ, ਉਹਨਾਂ ਦੇ ਵਾਰਡਾਂ ਦੇ ਹਾਲਾਤ ਮਾੜੇ ਨੇ। ਖੁਦ ਮੈਂ ਤਾਂ ਉਹ ਜੇਪੀ ਕਲੋਨੀ ਗਿਆ ਸੀ, ਪ੍ਰਧਾਨ ਦੇ ਵਾਰਡ ਦਾ ਐਡਾ ਮਾੜਾ ਹਾਲਾਤ ਨੇ, ਲੋਕ ਗਾਲਾਂ ਕੱਢ ਰਹੇ, ਕੋਈ ਧਿਆਨ ਹੀ ਨਹੀਂ। ਤਾਂ ਹੀ ਅਸੀਂ ਸਮਰਥਨ ਵਾਪਸ ਲਿਆ ਤੇ ਅਸੀਂ ਹੁਣ ਆਜ਼ਾਦ ਤੌਰ ਤੇ ਅੱਜ ਡੀਸੀ ਸਾਹਿਬ ਨੂੰ ਮਿਲੇ ਆ, ਏਡੀਸੀ ਸਾਹਿਬ ਨੂੰ ਮਿਲੇ ਆ, ਉਹਨਾਂ ਨੇ ਬਹੁਤ ਵਧੀਆ ਰਿਸਪੌਂਸ ਦਿੱਤਾ ਹੈ। ਉਮੀਦ ਹੈ ਵੀ ਪ੍ਰਸ਼ਾਸਨ ਆਉਣ ਵਾਲੇ ਦਿਨਾਂ 'ਚ ਕੰਮ ਕਰਾਊਗਾ। ਊਂ ਤਾਂ ਕੋਈ ਮੈਨੂੰ ਉਮੀਦ ਲੱਗਦੀ ਨਹੀਂ ਵੀ ਪ੍ਰਧਾਨ ਦੇ ਕੁਛ ਪੱਲੇ ਹੈਗਾ, ਬੁਰਾ ਹਾਲ ਹੈ।
ਜੀ, ਕੀ ਨਾਮ ਹੈ ਜੀ?
ਪ੍ਰਦੀਪ ਪੁਰੀ ਜੀ, ਵਾਰਡ ਨੰਬਰ 10, ਪ੍ਰੇਮ ਬਸਤੀ।
ਕੀ ਕਹੋਗੇ ਪੁਰੀ ਜੀ, ਜਿਹੜਾ ਤੁਸੀਂ ਪਾਰਟੀ ਚੋਂ ਅਸਤੀਫਾ ਦਿੱਤਾ ਗਾ, ਪਾਰਟੀ ਜੁਆਇਨ ਕੀਤੀ ਸੀ?
ਨਾ ਸ਼ਹਿਰ ਦੇ ਜੀ ਨਾ ਵਾਰਡ ਦੇ ਕੰਮਾਂ ਕੰਨੀ ਗਵਰਨਮੈਂਟ ਦਾ ਕੋਈ ਧਿਆਨ ਹੀ ਨਹੀਂ ਹੈਗਾ। ਜਿੰਨੇ ਲੀਡਰ ਨੇ ਉਰੇ, ਬਹੁਤ ਲੀਡਰ ਨੇ, ਬੜੀਆਂ ਮੀਟਿੰਗਾਂ ਕਰਦੇ ਨੇ, ਕੰਮ ਦੀ ਤਾਂ ਕੋਈ ਗੱਲ ਕਰਦੇ ਹੀ ਨਹੀਂ ਉਰੇ। ਕੰਮ ਨਾਲ ਤਾਂ ਕਿਸੇ ਨੂੰ ਕੋਈ ਮਤਲਬ ਹੀ ਨਹੀਂ। ਇਹ ਤਾਂ ਜਾਣ ਕੇ ਸੰਗਰੂਰ ਨੂੰ ਤੇ ਸੀਟ ਨੂੰ ਖਤਮ ਕਰ ਰਹੇ ਨੇ ਜਾਣ ਕੇ, ਇੱਕ ਰਣਨੀਤੀ ਨਾਲ ਪੋਲੀਟੀਕਲੀ ਲੜਾਈ ਆ ਇਹ। ਕੋਈ ਕੰਮਾਂ ਦੀ ਨਹੀਂ ਗੱਲ, ਕੋਈ ਪੈਸੇ ਦੀ ਨਹੀਂ ਗੱਲ ਵੀ ਪੈਸੇ ਨਹੀਂ ਹੈਗੇ ਜੀ ਤਾਂ ਨਹੀਂ ਕੰਮ ਹੋ ਰਹੇ, ਐਦਾਂ ਦਾ ਕੁਝ ਨਹੀਂ ਹੈਗਾ। ਪੈਸੇ ਵੀ ਹੈਗੇ, ਸਭ ਕੁਝ ਹੈਗਾ, ਲੇਕਿਨ ਇਹਨਾਂ ਦੀ ਪੋਲੀਟੀਕਲੀ ਲੜਾਈ ਕਰਕੇ ਸੰਗਰੂਰ ਦੀ ਸੀਟ ਨੂੰ ਖਤਮ ਕਰਿਆ ਜਾ ਰਿਹਾ ਜੀ। ਹੁਣ ਗੱਲ ਇਹ ਆ ਜੀ, ਅਸੀਂ ਇਹ ਕਿਉਂ ਬਲੀ ਦਾ ਬੱਕਰਾ ਬਣੀਏ ਜੀ? ਸਾਨੂੰ ਕੀ ਲੋੜ ਹੈ ਜੀ? ਸਾਡੇ ਜਦ ਵਾਰਡਾਂ ਦੇ ਕੋਈ ਕੰਮ, ਅਸੀਂ ਜਿਸ ਕਰਕੇ ਪਾਰਟੀ ਦੇ ਵਿੱਚ ਆਏ ਵੀ ਸਾਡੇ ਸੰਗਰੂਰ ਸ਼ਹਿਰ ਦੇ, ਸਾਡੇ ਵਾਰਡ ਦੇ ਕੰਮ ਹੋਣਗੇ, ਕੰਮਾਂ ਕੰਨੀ ਧਿਆਨ ਹੀ ਨਹੀਂ ਕਿਸੇ ਦਾ। ਚਾਹੇ ਐਮਐਲਏ ਨਾਲ ਗੱਲ ਕਰ ਲਓ ਜੀ, ਚਾਹੇ ਕਿਸੇ ਪ੍ਰਧਾਨ ਨਾਲ ਗੱਲ ਕਰ ਲਓ, ਕੰਮ ਦੀ ਕੋਈ ਗੱਲ ਕਰਦੇ ਹੀ ਨਹੀਂ। ਹੱਸ ਕੇ ਜੇ ਗੱਲ ਨੂੰ ਖਤਮ ਕਰ ਦਿੰਦੇ ਨੇ। ਪਰ ਇਹਨਾਂ ਦਾ ਵਧੀਆ ਕੰਮ ਨਹੀਂ ਹੈਗਾ ਜਿਹੜਾ ਕਰ ਰਹੇ ਨੇ ਇਹ ਸੰਗਰੂਰ ਸ਼ਹਿਰ ਵਾਸਤੇ, ਬਹੁਤ ਗਲਤ ਕੰਮ ਕਰ ਰਹੇ ਨੇ। ਇਹਨਾਂ ਦੀ ਪੋਲੀਟੀਕਲੀ ਜਿਹੜੀ ਲੜਾਈ ਹੈ, ਇਹ ਬਹੁਤ ਗਲਤ ਲੜਾਈ ਹੈ, ਸੰਗਰੂਰ ਨੂੰ ਖਤਮ ਕਰ।